ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Punjab Knowledge Point YouTube channel ਤੇ। ਹਾਂਜੀ, ਅੱਜ ਆ Part 4 ਕਰਾਂਗੇ ਆਪਾਂ ਜੀ ਇੰਡਸ ਵੈਲੀ ਸਿਵਲਾਈਜੇਸ਼ਨ ਦਾ, ਸਿੰਧੂ ਘਾਟੀ ਦੀ ਸੱਭਿਅਤਾ। ਇੰਪੋਰਟੈਂਟ MCQ ਹਨ ਇਹ, ਤੁਹਾਡੇ ਐਗਜ਼ਾਮ ਲਈ ਮਹੱਤਵਪੂਰਨ ਨੇ, ਤਾਂ ਧਿਆਨ ਨਾਲ ਇਹਨਾਂ ਨੂੰ ਸੁਣਨ ਦੀ ਖੇਚਲ ਕਰਨਾ। ਹਾਂਜੀ, ਸਟਾਰਟ ਕਰਦੇ ਹਾਂ। ਸਿੰਧੂ ਘਾਟੀ ਦੀ ਸੱਭਿਅਤਾ ਦਾ ਸਭ ਤੋਂ ਉੱਤਰੀ ਨਾਰਥ ਮੋਸਟ ਸਥਾਨ ਮਾਂਡਾ ਕਿਸ ਨਦੀ ਦੇ ਕੰਢੇ ਸਥਿਤ ਹੈ? ਹਾਂਜੀ, ਜਿਹੜਾ ਸਿੰਧੂ ਘਾਟੀ ਦੀ ਸੱਭਿਅਤਾ, ਉਹਦਾ ਸਭ ਤੋਂ ਨਾਰਥ ਮੋਸਟ ਪੁਆਇੰਟ ਹੈ ਜਿਹੜਾ, ਜਿਸ ਦਾ ਨਾਮ ਹੈ ਮਾਂਡਾ, ਕਿਹੜੀ ਨਦੀ ਦੇ ਕੰਢੇ ਸਥਿਤ ਹੈ? ਹਾਂਜੀ, correct answer C option, Chenab. Important question ਹੈ ਜੀ ਇਹ। ਦੇਖੋ, ਇਹ 'ਚ ਦੋ ਕੁਐਸਚਨ ਬਣ ਗਏ। ਇੱਕ ਤਾਂ ਜੀ ਸਿੰਧੂ ਘਾਟੀ ਹੈ, ਇਹਦਾ ਨਾਰਥ ਮੋਸਟ ਪੁਆਇੰਟ ਕਿਹੜਾ ਹੈ? ਸਰ, ਨਾਰਥ ਦੇ ਵਿੱਚ ਸਭ ਤੋਂ ਉੱਪਰਲਾ ਪੁਆਇੰਟ ਕਿਹੜਾ ਹੈਗਾ? ਤਾਂ ਮਾਂਡਾ, ਉਹ ਰੱਖਣਾ ਯਾਦ। ਤੇ ਕਿਹੜੀ ਨਦੀ ਸਥਿਤ ਹੈ ਇਹ? ਇਹ ਹੈਗਾ ਚਨਾਬ ਤੇ। ਹਾਂਜੀ, ਜਿਵੇਂ ਆਹ ਦੇਖੋ ਗ੍ਰਾਫ ਬਣਾਇਆ ਇੱਥੇ, ਨਾਰਥ ਵੱਲ ਜਾਵਾਂਗੇ ਆਪਾਂ ਜਦੋਂ ਨਾਰਥ ਤੇ, ਤਾਂ ਕਿਹੜਾ ਕਿਹੜਾ ਸਥਾਨ ਆ? ਉਹ ਮਾਂਡਾ ਗਾ। ਠੀਕ ਹੈ ਜੀ। ਕਿੱਥੇ ਪੈਂਦਾ ਮਾਂਡਾ ਇਹ? ਜੰਮੂ ਕਸ਼ਮੀਰ 'ਚ ਪੈਂਦਾ ਗਾ, ਯਾਦ ਰੱਖਿਓ ਇਹ ਵੀ। ਕਿਹੜੀ ਨਦੀ ਦੇ ਕੰਢੇ ਤੇ ਹੈ ਇਹ? ਚਨਾਬ ਦੇ। ਜੇ ਆਪਾਂ ਗੱਲ ਕਰੀਏ ਸਾਊਥ ਵੱਲ ਨੂੰ ਦੇਖੀਏ ਆਪਾਂ, ਸਾਊਥ ਮੋਸਟ ਪੁਆਇੰਟ ਕਿਹੜਾ ਹੈਗਾ ਆਪਣਾ ਸਿੰਧੂ ਘਾਟੀ ਦਾ? ਤਾਂ ਉਹ ਹੈਗਾ ਦੈਮਾਬਾਦ। ਦੈਮਾਬਾਦ ਕਿੱਥੇ ਪੈਂਦਾ ਇਹ? ਮਹਾਰਾਸ਼ਟਰ ਦੇ ਵਿੱਚ, ਯਾਦ ਰੱਖਿਓ। ਨਦੀ ਕਿਹੜੀ ਹੈ ਇੱਥੇ? ਪਰਬਾ, ਪਰਬਾ ਨਦੀ ਹੈ। ਕਿਹਦੀ ਇਹ ਨਦੀ? ਇਹ ਗੋਦਾਵਰੀ ਦੀ ਇੱਕ ਸਹਾਇਕ ਨਦੀ ਹੈ। ਇੱਥੇ ਮਿਲਿਆ ਕੀ ਸੀਗਾ ਦੈਮਾਬਾਦ ਦੇ ਵਿੱਚ? ਸਾਊਥ ਮੋਸਟ ਦੇ ਵਿੱਚ ਇੱਕ ਕਾਂਸੀ ਦਾ ਇੱਕ ਰੱਥ ਮਿਲਿਆ ਸੀ ਨਾ, ਇੱਕ ਕਾਂਸੀ ਦਾ ਰੱਥ ਮਿਲਿਆ ਸੀਗਾ। ਹੁਣ ਗੱਲ ਕਰਦੇ ਆਪਾਂ ਈਸਟ ਦੀ। ਜੇ ਆਪਾਂ ਈਸਟ ਵੱਲ ਨੂੰ ਜਾਂਦੇ ਹੈਗੇ ਤਾਂ ਉੱਥੇ ਕਿਹੜਾ ਹੈਗਾ ਈਸਟ ਵੱਲ ਪੁਆਇੰਟ ਆਪਣਾ ਲਾਸਟ ਪੁਆਇੰਟ ਸਿੰਧੂ ਘਾਟੀ ਦਾ? ਉਹ ਹੈਗਾ ਆਲਮਗੀਰਪੁਰ। ਆਲਮਗੀਰਪੁਰ ਯੂਪੀ 'ਚ ਪੈਂਦਾ ਜੀ। ਨਦੀ ਕਿਹੜੀ ਹੈ ਇਹ? ਹਿੰਡਨ ਨਦੀ, ਗੰਗਾ ਦੀ ਸਹਾਇਕ ਹੈ। ਤੇ ਆਪਾਂ ਗੱਲ ਕਰੀਏ ਹਾਂ ਵੈਸਟ ਵੱਲ ਨੂੰ, ਵੈਸਟ ਵੱਲ ਨੂੰ ਤੁਹਾਨੂੰ ਪਤਾ ਹੀ ਹੋਊਗਾ ਪਾਕਿਸਤਾਨ ਆਉਂਦਾ, ਪਾਕਿਸਤਾਨ ਤੋਂ ਅੱਗੇ ਦੇਖਾਂਗੇ ਆਪਾਂ ਤਾਂ ਉਹ ਹੈਗਾ ਸੁਟਾਗਨ ਡੋਰ, ਸੁਟਾਗਨ ਡੋਰ ਹੈ ਇਹ। ਕਿੱਥੇ ਪੈਂਦਾ? ਬਲੋਚਿਸਤਾਨ 'ਚ। ਨਦੀ ਕਿਹੜੀ ਹੈ ਇਹ? ਦਸਤ ਨਦੀ ਹੈ। ਇਹ ਤੁਸੀਂ ਯਾਦ ਕਰ ਲਓ, ਇੰਪੋਰਟੈਂਟ, ਵੈਰੀ ਇੰਪੋਰਟੈਂਟ ਹੈ ਇਹ ਹਰ ਇੱਕ ਐਗਜ਼ਾਮ ਲਈ, ਤਾਂ ਇਹਨੂੰ ਧਿਆਨ ਨਾਲ ਰੱਖੋ। ਨਾਰਥ, ਸਾਊਥ, ਈਸਟ, ਵੈਸਟ ਦਾ ਗ੍ਰਾਫ ਬਣ ਗਿਆ, ਤਾਂ ਇਹ ਪੁਆਇੰਟ ਨੋਟ ਕਰ ਲਓ ਸਾਰੇ। ਆਪਾਂ ਇਹਦੇ ਕੀ ਪੁਆਇੰਟ ਵੀ ਯਾਦ ਕਰਦੇ ਹਾਂ। ਮਾਂਡਾ ਜੰਮੂ ਕਸ਼ਮੀਰ ਵਿੱਚ ਅਖਨੂਰ ਨੇੜੇ ਚਨਾਬ ਨਦੀ ਦੇ ਕੰਢੇ, ਚਨਾਬ ਨਦੀ ਦੇ ਸੱਜੇ ਕੰਢੇ 'ਤੇ ਸਥਿਤ ਹੈ। ਚਨਾਬ ਨਦੀ ਦੇ ਕੰਢੇ ਸਥਿਤ ਹੈ ਜੀ, ਯਾਦ ਰੱਖਣਾ ਹੈ। ਇਹ Sindhu Ghati Sabhyata ਸਭ ਤੋਂ ਉੱਤਰੀ ਬਿੰਦੂ ਮੰਨਿਆ ਜਾਂਦਾ ਹੈ। ਤੁਹਾਨੂੰ ਪਤਾ ਹੀ ਲੱਗ ਹੀ ਗਿਆ ਉੱਤਰ 'ਚ ਕਿਹੜਾ ਹੈਗਾ ਨਾ ਜੀ, ਦੱਖਣ 'ਚ ਕਿਹੜਾ ਹੈਗਾ, ਪੂਰਬ 'ਚ ਕਿਹੜਾ, ਪੱਛਮ 'ਚ ਕਿਹੜਾ ਹੈਗਾ, ਨੋਟ ਕਰ ਲਓ। ਅਗਲਾ ਪ੍ਰਸ਼ਨ, ਹੜੱਪਾ ਦੀ ਖੁਦਾਈ ਸਮੇਂ ਭਾਰਤੀ ਪੁਰਾਤੱਤਵ ਸਰਵੇਖਣ, Archaeological Survey of India, Archaeological Survey of India ASI ਦੇ ਡਾਇਰੈਕਟਰ ਜਨਰਲ ਕੌਣ ਸਨ? ਵੈਰੀ ਇੰਪੋਰਟੈਂਟ ਕੁਐਸਚਨ ਹੈ। ਲਓ ਜੀ, ਨੋਟ ਕਰ ਲਓ ਇਹਨੂੰ ਵੀ। ਜਦੋਂ ਹੜੱਪਾ ਦੀ ਸੱਭਿਅਤਾ ਦੀ ਖੋਜ ਹੋ ਰਹੀ ਸੀਗੀ ਤਾਂ ਇੰਡੀਆ ਦੇ ਵਿੱਚ ਉਸ ਸਮੇਂ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਦੇ ਡਾਇਰੈਕਟਰ ਜਨਰਲ ਕੌਣ ਸਨ? ਹਾਂਜੀ, correct answer C option, John Marshall.
ਦੇਖੋ, ਨੋਟ ਕਰੋ ਪੁਆਇੰਟ ਦਾ। 1902 ਤੋਂ 1928 ਈਸਵੀ ਤੱਕ ASI ਦੇ ਡਾਇਰੈਕਟਰ ਜਨਰਲ ਕੌਣ ਸਨ? John Marshall. ਜਦੋਂ 1901 ਵਿੱਚ ਹੜੱਪਾ ਅਤੇ ਮੋਹਿੰਜੋਦੜੋ ਦੀ ਖੋਜ ਹੋਈ ਸੀ ਤਾਂ ਉਹਨਾਂ ਨੇ ਪਹਿਲੀ ਵਾਰ ਇਸ ਸੱਭਿਅਤਾ ਨੂੰ ਦੁਨੀਆ ਸਾਹਮਣੇ ਪੇਸ਼ ਕੀਤਾ। ਕਿਸ ਨੇ? ਜੌਨ ਮਾਰਸ਼ਲ ਨੇ। Very very important question. ਅਗਲਾ ਪ੍ਰਸ਼ਨ ਕਰਦੇ ਹਾਂ। ਮਿੱਟੀ ਦੇ ਹਲ ਦਾ model, clay model of plough ਕਿੱਥੋਂ ਮਿਲਿਆ? ਹਾਂਜੀ, ਜਿਹੜਾ ਹਲ ਹੁੰਦਾ ਖੇਤੀ ਕਰਨ ਵਾਸਤੇ ਵਰਤਿਆ ਜਾਂਦਾ, ਉਹਦਾ ਇੱਕ ਮਾਡਲ ਮਿਲਿਆ ਸੀਗਾ। ਉਹ ਕਿਹੜੀ ਆਪਾਂ ਨੂੰ ਸਾਈਡ ਤੋਂ ਮਿਲਿਆ ਸੀ? ਉਹ ਮਿਲਿਆ ਸੀ ਆਪਾਂ ਨੂੰ, ਕਰੈਕਟ ਆਨਸਰ ਏ ਆਪਸ਼ਨ ਆਨਸਰ ਜੀ ਆਪਣਾ ਬਾਨਾਵਾਲੀ। ਬਾਨਾਵਾਲੀ ਕਿੱਥੇ ਪੈਂਦੀ ਹੈ? ਵੈਰੀ ਵੈਰੀ ਇੰਪੋਰਟੈਂਟ ਪੁਆਇੰਟ ਇੱਕ ਹੋਰ ਬਣ ਗਿਆ ਆਪਣਾ ਇਹ। ਕੀ ਹੈ ਇਹ? ਬਾਨਾਵਾਲੀ ਹਰਿਆਣੇ 'ਚ ਪੈਂਦੀ ਹੈ, ਹਰਿਆਣੇ 'ਚ ਫਤਿਹਾਬਾਦ ਜ਼ਿਲ੍ਹੇ 'ਚ ਪੈਂਦਾ। ਲਓ ਜੀ, ਇੱਕ ਹੋਰ ਬਣ ਗਿਆ ਕੁਐਸਚਨ ਤੁਹਾਡਾ। ਤੇ ਇੱਥੋਂ ਮਿੱਟੀ ਦਾ ਬਣਿਆ ਹੋਇਆ ਹਲ ਮਿਲਿਆ ਹੈ, ਜੋ ਦੱਸਦਾ ਕਿ ਉਹ ਖੇਤੀ ਲਈ ਹਲ ਵਰਤਦੇ ਸਨ। ਹਾਂਜੀ, ਬਾਨਾਵਾਲੀ ਤੁਹਾਨੂੰ ਪਤਾ ਲੱਗਾ ਹਲ ਕਿੱਥੋਂ ਮਿਲਿਆ, ਮਿੱਟੀ ਦਾ ਬਣਿਆ ਹੋਇਆ ਜੀ। ਤੇ ਦੂਜਾ ਇੱਥੇ ਇੱਕ ਪੁਆਇੰਟ ਹੋਰ ਮਿਲਿਆ ਆਪਾਂ ਨੂੰ ਵੀ ਬਾਨਾਵਾਲੀ ਕਿੱਥੇ ਪੈਂਦੀ ਹੈ? ਇਹ ਹਰਿਆਣੇ ਵਿੱਚ, ਫਤਿਹਾਬਾਦ ਜ਼ਿਲ੍ਹੇ 'ਚ। ਨੈਕਸਟ ਕੁਐਸਚਨ, ਊਠ ਦੀਆਂ ਹੱਡੀਆਂ, ਕੈਮਲ ਬੋਨਸ ਦੇ ਸਬੂਤ ਕਿਹੜੀ ਸਾਈਡ 'ਤੇ ਮਿਲੇ ਹਨ? ਹਾਂਜੀ, ਕਿਹੜੀ ਸਾਈਡ 'ਤੇ ਮਿਲੇ ਨੇ? ਕਾਲੀਬੰਗਾ। ਕਾਲੀਬੰਗਾ ਕਿੱਥੇ ਆ? ਰਾਜਸਥਾਨ ਦੇ ਵਿੱਚ। ਅਗਲਾ ਪ੍ਰਸ਼ਨ, ਖੇਤਰਫਲ ਦੇ ਹਿਸਾਬ ਨਾਲ Sindhu Ghati Sabhyata ਦਾ ਸਭ ਤੋਂ ਵਿਸ਼ਾਲ ਸ਼ਹਿਰ, ਮੋਸਟ ਐਕਸਟੈਂਸਿਵ ਸਿਟੀ ਕਿਹੜੀ ਹੈ? ਖੇਤਰਫਲ ਦੇ ਹਿਸਾਬ ਨਾਲ ਦੇਖੀਏ ਆਪਾਂ ਏਰੀਆ ਵਾਈਜ਼ ਸਭ ਤੋਂ ਵੱਡਾ ਸ਼ਹਿਰ ਕਿਹੜਾ ਸੀਗਾ? ਸਭ ਤੋਂ ਵੱਡਾ ਸ਼ਹਿਰ ਕਿਹੜਾ ਸੀਗਾ? ਹਾਂਜੀ, ਹਾਂ, ਰਾਖਾਗੜੀ, ਡੀ ਆਪਸ਼ਨ ਰਾਖਾਗੜੀ। ਨਵੀਂ ਖੋਜਾਂ ਮੁਤਾਬਕ ਰਾਖੀਗੜ੍ਹੀ ਹਰਿਆਣਾ 'ਚ ਪੈਂਦਾ। ਰਾਖੀਗੜ੍ਹੀ ਵੀ, ਬਾਨਾਵਾਲੀ ਵੀ ਹਰਿਆਣੇ 'ਚ ਪੈਂਦਾ, ਰਾਖੀਗੜ੍ਹੀ ਹਰਿਆਣੇ 'ਚ ਪੈਂਦਾ। ਰਾਖੀਗੜ੍ਹੀ Sindhu Ghati Sabhyata ਦਾ ਸਭ ਤੋਂ ਵੱਡਾ ਸ਼ਹਿਰ ਮੰਨਿਆ ਗਿਆ ਹੈ। ਇਸ ਤੋਂ ਪਹਿਲਾਂ ਜੇ ਗੱਲ ਕਰੀਏ ਆਪਾਂ ਤਾਂ ਮੋਹਿੰਜੋਦਾੜੋ ਨੂੰ, ਜੋ ਪਾਕਿਸਤਾਨ 'ਚ ਪੈਂਦਾ, ਸਭ ਤੋਂ ਵੱਡਾ ਸ਼ਹਿਰ ਮੰਨਿਆ ਜਾਂਦਾ ਸੀ। ਹੁਣ ਮੰਨਿਆ ਜਾਂਦਾ ਹੈਗਾ ਰਾਖੀਗੜ੍ਹੀ ਨੂੰ। ਯਾਦ ਰੱਖਿਓ, ਇੰਪੋਰਟੈਂਟ ਪੁਆਇੰਟ ਹੈ ਵੀ। ਹਾਂਜੀ, ਅਗਲਾ, ਸਵਾਸਤਿਕ ਦਾ ਚਿੰਨ੍ਹ ਜਿਹੜਾ ਇਸ ਤਰੀਕੇ ਨਾਲ ਹੁੰਦਾ, ਉਹ ਸਵਾਸਤਿਕ ਐਂ ਜਾਂਦਾ ਜੀ ਨਾ। ਸਵਾਸਤਿਕ ਦਾ ਚਿੰਨ੍ਹ ਕਿਹੜੀ ਸਾਈਡ 'ਤੇ ਮਿਲਿਆ ਇਹ? ਸਵਾਸਤਿਕ ਚਿੰਨ੍ਹ ਕਿਹੜੀ ਸਾਈਡ 'ਤੇ ਮਿਲਿਆ ਹੈਗਾ? ਕਰੈਕਟ ਆਨਸਰ ਬੀ ਆਪਸ਼ਨ, ਮੋਹਿੰਜੋਦਾੜੋ। ਹਾਂਜੀ, ਸਵਾਸਤਿਕ ਦਾ ਚਿੰਨ੍ਹ, ਸਵਾਸਤਿਕ ਦਾ ਨਿਸ਼ਾਨ Sindhu Ghati Sabhyata ਦੀ ਦੇਣ ਮੰਨਿਆ ਜਾਂਦਾ ਹੈ। ਮੋਹਿੰਜੋਦਾੜੋ ਤੋਂ ਮਿਲੀਆਂ ਮੋਹਰਾਂ ਅਤੇ ਟੈਬਲੇਟਾਂ 'ਤੇ ਇਹ ਨਿਸ਼ਾਨ ਮਿਲਿਆ ਹੈ। 37ਵਾਂ, ਖੋਪੜੀ ਦੀ ਸਰਜਰੀ ਦੇ ਇਲਾਜ ਦੇ ਸਭ ਤੋਂ ਪੁਰਾਣੇ ਸਬੂਤ ਕਿੱਥੇ ਮਿਲੇ? ਹਾਂਜੀ, ਵੀ ਕਿੱਥੋਂ ਪਤਾ ਲੱਗਦਾ ਵੀ ਜਿਹੜੀ ਮਨੁੱਖ ਦੀ ਖੋਪੜੀ ਸੀਗੀ, ਠੀਕ ਹੈ ਜੀ, ਉਹਦੇ ਇਲਾਜ ਕਰਨ ਲਈ ਉਹਨਾਂ ਨੇ ਕੋਈ ਸਰਜਰੀ ਕੀਤੀ ਹੈ? ਹਾਂਜੀ, ਉਹ ਮਿਲਦਾ ਕਾਲੀਬੰਗਾ। ਕਾਲੀਬੰਗਾ ਕਿੱਥੇ ਆ? ਰਾਜਸਥਾਨ 'ਚ। ਕਾਲੀਬੰਗਨ ਵਿੱਚ ਇੱਕ ਬੱਚੇ ਦੀ ਖੋਪੜੀ ਮਿਲੀ ਹੈ ਜਿਸ ਵਿੱਚ ਛੇਕ ਸਨ। ਇਹ ਮੰਨਿਆ ਜਾਂਦਾ ਕਿ ਇਹ ਇਲਾਜ ਜਾਂ ਸਰਜਰੀ, ਇੱਥੇ ਇਲਾਜ ਜਾਂ ਸਰਜਰੀ ਦੀ ਕੋਸ਼ਿਸ਼ ਕੀਤੀ ਗਈ ਸੀ। ਹਾਂਜੀ, ਨੈਕਸਟ, ਤਿੰਨ ਜੋੜਾ ਕਬਰਿਸਤਾਨ, ਥ੍ਰੀ ਪੇਅਰਡ ਸਿਮੈਟਰੀ ਕਿੱਥੇ ਪਾਇਆ ਗਿਆ ਸੀ? ਹਾਂਜੀ, ਤਿੰਨ ਜੋੜਾ ਕਬਰਿਸਤਾਨ ਕਿੱਥੇ ਪਾਇਆ ਗਿਆ ਸੀਗਾ? Correct answer B option, Lothal. Lothal ਪੈਂਦਾ ਗੁਜਰਾਤ ਦੇ ਵਿੱਚ। ਲੋਥਲ ਵਿੱਚ ਅਜਿਹੀਆਂ ਕਬਰਾਂ ਮਿਲੀਆਂ ਹਨ ਜਿੱਥੇ ਮਰਦ ਅਤੇ ਔਰਤਾਂ ਨੂੰ ਇਕੱਠੇ ਦਫਨਾਇਆ ਗਿਆ ਸੀ। ਇਹ ਸ਼ਾਇਦ ਸਤੀ ਪ੍ਰਥਾ ਵਰਗੀ ਕਿਸੇ ਰੀਤ ਵੱਲ ਇਸ਼ਾਰਾ ਕਰਦਾ ਹੈ। ਹੋ ਸਕਦਾ ਉਸ ਸਮੇਂ ਸਤੀ ਪ੍ਰਥਾ ਦੀ ਚੱਲਦੀ ਹੋਵੇ। ਹਾਂਜੀ, ਅਗਲਾ ਪ੍ਰਸ਼ਨ, ਹੇਠ ਲਿਖੇ ਵਿੱਚੋਂ ਕਿਹੜਾ ਸ਼ਹਿਰ Sindhu ਘਾਟੀ ਸੱਭਿਅਤਾ ਦਾ ਹਿੱਸਾ ਨਹੀਂ ਹੈ? ਹਾਂਜੀ, ਇਹਨਾਂ ਆਹ ਸੋਰੀ ਆਪਸ਼ਨਾਂ ਨੇ ਚਾਰ, ਦੱਸੋ ਇਹਨਾਂ ਚੋਂ ਕਿਹੜਾ ਸ਼ਹਿਰ ਸਿੰਧੂ ਘਾਟੀ ਸੱਭਿਅਤਾ ਦਾ ਹਿੱਸਾ ਨਹੀਂ ਹੈਗਾ? ਦੇਖੋ, ਬਾਨਾਵਾਲੀ ਸਾਨੂੰ ਪਤਾ ਹਰਿਆਣੇ 'ਚ ਪੈਂਦੀ ਹੈ, ਇਹ ਵੀ ਹੈਗੀ। ਰਾਖੀ ਜਿਹੜੀ ਹਰਿਆਣੇ 'ਚ ਪੈਂਦੀ ਹੈ, ਸਭ ਤੋਂ ਵੱਡਾ ਹੋ ਗਿਆ। ਹਸਤਿਨਾਪੁਰ ਅਤੇ ਰੋਪੜ, ਰੋਪੜ ਵੀ ਹੈਗਾ, ਰੋਪੜ 'ਚ ਵੀ ਸਿੰਧੂ ਘਾਟੀ ਸੱਭਿਅਤਾ ਦੇ ਸਬੂਤ ਮਿਲਦੇ ਨੇ, ਉੱਚਾ ਪਿੰਡ ਨੇੜੇ ਹੈ ਨਾ। ਹਸਤਿਨਾਪੁਰ, ਹਸਤਿਨਾਪੁਰ ਕਰੈਕਟ ਆਨਸਰ ਹੈ ਸੀ ਆਪਸ਼ਨ। ਹਸਤਿਨਾਪੁਰ ਸਿੰਧੂ ਘਾਟੀ ਦਾ ਸ਼ਹਿਰ ਨਹੀਂ ਹੈ, ਇਹ ਮਹਾਭਾਰਤ ਕਾਲ ਅਤੇ ਵੈਦਿਕ ਸੱਭਿਅਤਾ ਨਾਲ ਜੁੜਿਆ ਹੋਇਆ ਹੈ। ਠੀਕ ਹੈ ਜੀ, ਇਹ ਮਹਾਭਾਰਤ ਕਾਲ ਦੇ ਸਮੇਂ ਦਾ ਸ਼ਹਿਰ ਹੈਗਾ ਹਸਤਿਨਾਪੁਰ। ਹਾਂਜੀ, 40ਵਾਂ, Harappa ਸੱਭਿਅਤਾ ਦੀਆਂ ਲਿਖਤਾਂ ਇਨਸਕ੍ਰਿਪਸ਼ਨ ਮੁੱਖ ਤੌਰ 'ਤੇ ਕਿਸ ਚੀਜ਼ 'ਤੇ ਮਿਲਦੀਆਂ ਹਨ? ਹਾਂਜੀ, Harappa ਸੱਭਿਅਤਾ ਦੀਆਂ ਲਿਖਤਾਂ ਆਪਾਂ ਨੂੰ ਮਿਲੀਆਂ ਨੇ, ਇਹ ਕਿਸ ਚੀਜ਼ ਉੱਪਰ ਮਿਲੀਆਂ ਨੇ ਆਪਾਂ ਨੂੰ? ਹਾਂਜੀ, Option A pillar, B rocks, C caves, D seals। ਹਾਂਜੀ, correct answer D option, seal। ਮੋਹਰਾਂ ਦੇ ਉੱਪਰ ਮਿਲਦੇ ਨੇ। ਮੋਹਰਾਂ ਜਿਹੜੀਆਂ ਮਿਲੀਆਂ ਨੇ ਆਪਾਂ ਨੂੰ, ਲੱਭੀਆਂ ਨੇ ਤਰ੍ਹਾਂ ਤਰ੍ਹਾਂ ਦੀਆਂ, ਉਹਨਾਂ ਉੱਪਰ Harappa ਸੱਭਿਅਤਾ ਦੀਆਂ ਲਿਖਤਾਂ ਮਿਲੀਆਂ ਨੇ ਆਪਾਂ ਨੂੰ। ਉਹ ਭਾਸ਼ਾ ਜੇ ਆਪਾਂ ਪੜ੍ਹੀ ਕੱਲ੍ਹ, ਸੱਜੇ, ਪਹਿਲਾਂ ਸੱਜੇ ਵੱਲ ਨੂੰ ਜਾਂਦੀ ਹੈ, ਫਿਰ ਖੱਬੇ ਵੱਲ ਨੂੰ ਚੱਲਦੀ ਹੈ, ਇਹ ਭਾਸ਼ਾ ਦੇ ਵਿੱਚ ਲਿਖਤਾਂ ਮਿਲੀਆਂ ਨੇ। ਅਗਲਾ ਕੁਐਸਚਨ, ਰੱਥ ਚੈਰਟ ਦੀ ਇੱਕ ਸੁੰਦਰ ਕਾਂਸੀ ਦੀ ਮੂਰਤੀ ਕਿੱਥੋਂ ਮਿਲੀ ਹੈ? ਹਾਂਜੀ, ਆਪਾਂ ਕਰ ਚੁੱਕੇ ਹਾਂ। ਰੱਥ ਦੀ, ਚੈਰਟ ਦੀ ਨਾ ਕਿੱਥੋਂ ਮਿਲੀ ਕਾਂਸੀ ਦੀ ਮੂਰਤੀ? ਇਹ ਮਿਲੀ ਹੈ ਦੈਮਾਬਾਦ, ਦੈਮਾਬਾਦ ਦੇ ਵਿੱਚ ਮਿਲੀ ਹੈ। ਦੈਮਾਬਾਦ ਮਹਾਰਾਸ਼ਟਰ 'ਚ ਆਪਣੀ ਜਗ੍ਹਾ ਦੀ ਸਾਊਥ ਮੋਸਟ ਪੁਆਇੰਟ ਹੈ ਨਾ, ਨੀਚੇ ਵੱਲ ਜਾਂਦਾ ਸਾਊਥ ਮੋਸਟ ਪੁਆਇੰਟ ਦੈਮਨਾਬਾਦ ਮਹਾਰਾਸ਼ਟਰ ਸਥਿਤ ਹੈ। ਇਹ ਸੱਭਿਅਤਾ ਸਭ ਤੋਂ ਦੱਖਣੀ ਸਥਾਨ ਹੈ। ਇੱਥੋਂ ਇੱਕ ਤਾਂਬੇ ਕਾਂਸੀ ਦਾ ਰੱਥ ਮਿਲਿਆ ਜਿਸ ਨੂੰ ਇੱਕ ਆਦਮੀ ਚਲਾ ਰਿਹਾ ਹੈ। ਹਾਂਜੀ, ਨੈਕਸਟ ਕੁਐਸਚਨ, ਕਿਹੜੀ ਹੜੱਪਾ ਸਾਈਟ ਵਿੱਚ ਡਰੇਨੇਜ ਸਿਸਟਮ, ਜਲ ਨਿਕਾਸ ਦੀ ਘਾਟ ਸੀ? ਵੀ ਵਧੀਆ ਨਹੀਂ ਹੈਗਾ ਸੀ, ਜਲ ਨਿਕਾਸ ਦੀ ਹੈਗਾ ਸੀਗੀ, ਪਰ ਜਿੰਨੇ ਆਪਾਂ ਹੜੱਪਾ ਸੱਭਿਅਤਾ ਦੇਖੇ ਨੇ, ਉਹ ਜਲ ਨਿਕਾਸ ਡਰੇਨੇਜ ਸਿਸਟਮ ਬਹੁਤ ਉੱਤਮ ਕਿਸਮ ਦਾ ਹੁੰਦਾ ਸੀਗਾ, ਪਰ ਇਹ ਸ਼ਹਿਰ 'ਚ ਵਧੀਆ ਨਹੀਂ ਹੈਗਾ ਸਾਈਡ ਦੇ ਵਿੱਚ। ਤਾਂ ਕਰੈਕਟ ਆਨਸਰ ਏ ਆਪਸ਼ਨ, ਬਾਨਾਵਾਲੀ। ਬਾਨਾਵਾਲੀ ਪੈਂਦਾ ਹਰਿਆਣੇ 'ਚ। ਠੀਕ ਹੈ ਜੀ। ਹਾਂਜੀ, 43ਵਾਂ ਕੁਐਸਚਨ, ਲਿਪਸਟਿਕ ਦੇ ਸਬੂਤ ਕਿਹੜੀ ਸਾਈਟ 'ਤੇ ਮਿਲੇ ਹਨ? ਹਾਂਜੀ, ਲਿਪਸਟਿਕ ਜੋ ਔਰਤਾਂ ਲਾਉਂਦੀਆਂ ਨੇ, ਉਹਦੇ ਸਬੂਤ ਕਿਹੜੀ ਸਾਈਟ 'ਤੇ ਮਿਲੇ ਹਨ? Correct answer A option, Chanhudaro. Chanhudaro ਇੱਕ ਉਦਯੋਗਿਕ ਸ਼ਹਿਰ ਸੀ ਜਿੱਥੇ ਮਣਕੇ ਬਣਾਉਣ ਦਾ ਕੰਮ ਹੁੰਦਾ ਸੀ। ਇੱਥੇ ਸ਼ਿੰਗਾਰ ਦਾ ਸਮਾਨ ਜਿਵੇਂ ਲਿਪਸਟਿਕ ਅਤੇ ਕੱਜਲ ਦੇ ਸਬੂਤ ਮਿਲੇ ਹਨ। ਅਗਲਾ ਪ੍ਰਸ਼ਨ, ਸਿੰਧੂ ਘਾਟੀ ਲੋਕ ਲਾਪਸ ਲੂਜੀਲੀ, ਨੀਲਾ ਪੱਥਰ ਹੁੰਦਾ ਕੋਈ ਇਹ ਲਾਪਿਸ ਲਜੂਲੀ, ਕਿੱਥੋਂ ਮੰਗਵਾਉਂਦੇ ਸਨ? ਹਾਂਜੀ, ਇਹ ਮੰਗਵਾਉਂਦੇ ਸਨ ਏ ਆਪਸ਼ਨ ਅਫਗਾਨਿਸਤਾਨ, ਬੜਾਕਸ ਕੀ ਹੈ ਇਹ, ਅਫਗਾਨਿਸਤਾਨ ਤੋਂ ਮੰਗਵਾਉਂਦੇ ਸਨ।
ਲਾਪਸ ਲਜ਼ੂਲੀ ਇੱਕ ਕੀਮਤੀ ਨੀਲਾ ਪੱਥਰ ਸੀ ਜੋ ਗਹਿਣੇ ਬਣਾਉਣ ਲਈ ਵਰਤਿਆ ਜਾਂਦਾ ਸੀ। ਇਹ ਅਫਗਾਨਿਸਤਾਨ ਦੀ ਖਾਣਾਂ ਤੋਂ ਆਯਾਤ, ਇੰਪੋਰਟ ਕੀਤਾ ਜਾਂਦਾ ਸੀ, ਅਫਗਾਨਿਸਤਾਨ ਤੋਂ ਮੰਗਾਇਆ ਜਾਂਦਾ ਸੀ, ਠੀਕ ਹੈ ਜੀ। ਹਾਂਜੀ, 45ਵਾਂ ਕੁਐਸਚਨ, ਸਿੰਧੂ ਘਾਟੀ ਦੀ ਸੱਭਿਅਤਾ ਦਾ ਸਮਾਜ ਕਿਹੋ ਜਿਹਾ ਸੀ? ਹਾਂਜੀ, ਸਮਾਜ ਸੋਸਾਇਟੀ ਕਿਹੋ ਜਿਹੀ ਸੀ ਸਿੰਧੂ ਘਾਟੀ ਦੀ? ਹਾਂਜੀ, Correct answer B option, mother base, ਮਾਤਾ ਪ੍ਰਧਾਨ, ਮਤਲਬ ਕਿ ਉੱਥੇ ਦੇਵਤਿਆਂ ਦੀ, ਦੇਵੀਆਂ ਦੀ ਪੂਜਾ ਕੀਤੀ ਜਾਂਦੀ ਸੀ। ਮਦਰ ਗੋਡਸ, ਮਾਤਾ ਦੇਵੀ ਦੀਆਂ ਬਹੁਤ ਸਾਰੀਆਂ ਮੂਰਤੀਆਂ ਮਿਲਣ ਕਾਰਨ ਇਤਿਹਾਸਕਾਰ ਮੰਨਦੇ ਹਨ ਕਿ ਸਮਾਜ ਮਾਤਾ ਪ੍ਰਧਾਨ ਸੀ, ਔਰਤਾਂ ਨੂੰ ਸਮਾਜ ਵਿੱਚ ਉੱਚਾ ਦਰਜਾ ਪ੍ਰਾਪਤ ਸੀ। ਹਾਂਜੀ, ਜੇ ਤੁਹਾਨੂੰ ਕੁਐਸਚਨ ਵਧੀਆ ਲੱਗੇ ਹੋਣ ਤਾਂ ਵੀਡੀਓ ਨੂੰ ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਨਾ। ਧੰਨਵਾਦ ਜੀ।